ਮੰਤਰੀ ਮਾਨ ਅੱਜ ਪੁਲਿਸ ਵਿਭਾਗ 'ਚ ਨਵ ਨਿਯੁਕਤ 461 ਉਮੀਦਵਾਰਾਂ ਨੂੰ ਦੇਣਗੇ ਨਿਯੁਕਤੀ ਪੱਤਰ। ਸਵੇਰੇ 10 ਵਜੇ ਚੰਡੀਗੜ੍ਹ 'ਚ ਹੋਵੇਗਾ ਸਮਾਗਮ। news18 punjab ਦੇ ਖਾਸ ਸ਼ੋਅ ਰਾਈਜ਼ਿੰਗ ਪੰਜਾਬ 'ਚ ਮੁੱਖ ਮੰਤਰੀ ਮਾਨ ਨੇ ਕੀਤਾ ਦਾਅਵਾ, 2024 'ਚ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦੇਵੇਗਾ ਪੰਜਾਬ। 13-0 ਨਾਲ ਵਿਰੋਧੀ ਹੋਣਗੇ ਸਾਫ਼, ਗੱਠਜੋੜ ਦੀ ਸੰਭਾਵਨਾ ਤੋਂ ਕੀਤਾ ਇਨਕਾਰ। ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਨੂੰ ਮੁੱਖ ਮੰਤਰੀ ਮਾਨ ਦਾ ਕਰਾਰਾ ਜਵਾਬ, ਕਿਹਾ ਅਜਿਹੀਆਂ ਗਿੱਦੜ ਭਭਕੀਆਂ ਦੀ ਨਹੀਂ ਪਰਵਾਹ, ਔਖਲੀ 'ਚ ਸਿਰ ਦਿੱਤਾ ਤਾਂ ਡਰ ਕਾਹਦਾ। ਪੰਨੂ ਨੇ 26 ਜਨਵਰੀ ਨੂੰ ਸੀਐਮ ਨੂੰ ਜਾਨ ਤੋਂ ਮਾਰਨ ਦੀ ਦਿੱਤੀ ਹੈ ਧਮਕੀ। ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਕੇਸ ਦੀ ਹੋਵੇਗੀ ਜਾਂਚ। ਨਿਊਜ਼ 18 ਦੇ ਖਾਸ ਸ਼ੋਅ ਰਾਈਜ਼ਿੰਗ ਪੰਜਾਬ 'ਚ ਮੁੱਖ ਮੰਤਰੀ ਮਾਨ ਨੇ ਕੀਤਾ ਐਲਾਨ, ਕਿਹਾ ਪਹਿਲਾਂ ਵਾਲਿਆਂ ਨੇ ਦਬਾ ਕੇ ਰੱਖੀਆਂ ਫਾਈਲਾਂ, ਪਰ ਹੁਣ ਹੋਵੇਗੀ ਕੇਸ ਦੀ ਜਾਂਚ, ਤਸ਼ੱਦਦ ਝੱਲਣ ਵਾਲਿਆਂ ਨੂੰ ਮਿਲੇਗਾ ਇਨਸਾਫ। ਚੰਡੀਗੜ੍ਹ ਨਗਰ ਨਿਗਮ 'ਚ ਜ਼ਬਰਦਸਤ ਹੰਗਾਮਾ, Congress ਤੇ ਭਾਜਪਾ ਦੇ ਕਾਉਂਸਲਰਸ ਆਪਸ 'ਚ ਭਿੜੇ। ਭਾਰੀ ਮੁਸ਼ੱਕਤ ਨਾਲ ਪੁਲਿਸ ਨੇ ਹਾਲਾਤਾਂ ਤੇ ਪਾਇਆ ਕਾਬੂ। Congress ਦੇ ਕਾਉਂਸਲਰ ਬੰਟੀ ਨੂੰ ਲੈ ਕੇ ਹੋਇਆ ਵਿਵਾਦ। ਡਰੱਗਸ ਕੇਸ 'ਚ ਵਿਕਰਮ ਸਿੰਘ ਮਜੀਠੀਆ ਤੋਂ ਹੋਈ ਮੈਰਾਥਨ ਪੁੱਛਗਿੱਛ। ਐਸਆਈਟੀ ਨੇ ਕਰੀਬ 6 ਘੰਟੇ ਤੱਕ ਕੀਤੇ ਸਵਾਲ ਜਵਾਬ। ਮਜੀਠੀਆ ਬੋਲੇ, ਸਰਕਾਰ ਬਣਾ ਰਹੀ ਝੂਠਾ ਕੇਸ। ਖਰੜ 'ਚ Congress ਦਾ ਪੰਜਾਬ ਸਰਕਾਰ ਖਿਲਾਫ ਪ੍ਰਦਰਸ਼ਨ, ਕਾਨੂੰਨ ਵਿਵਸਥਾ ਦੇ ਮੁੱਦੇ ਤੇ ਘੇਰੀ ਸਰਕਾਰ, ਤਾਂ ਸੀਐਮ ਬੋਲੇ ਕਾਨੂੰਨ ਵਿਵਸਥਾ ਤੇ ਸਰਕਾਰ ਨਹੀਂ ਕਰ ਰਹੀ ਸਮਝੌਤਾ। ਫਗਵਾੜਾ ਦੇ ਗੁਰਦੁਆਰੇ 'ਚ ਨੌਜਵਾਨ ਦਾ ਕਤਲ ਕਰਨ ਵਾਲਾ ਨਿਹੰਗ ਗ੍ਰਿਫਤਾਰ। ਬੇਅਦਬੀ ਦੇ ਸ਼ੱਕ 'ਚ ਨੌਜਵਾਨ ਨੂੰ ਉਤਾਰਿਆ ਸੀ ਮੌਤ ਦੇ ਘਾਟ। ਕਈ ਘੰਟਿਆਂ ਤੱਕ ਕਮਰੇ ਨੂੰ ਬੰਦ ਕਰਕੇ ਲਾਸ਼ ਨਾਲ ਰਿਹਾ ਮੁਲਜ਼ਮ। ਅੱਜ ਦੇਸ਼ ਵਿਦੇਸ਼ 'ਚ ਮਨਾਇਆ ਜਾ ਰਿਹਾ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ। ਵੱਡੀ ਗਿਣਤੀ 'ਚ ਗੁਰੂ ਘਰਾਂ 'ਚ ਪਹੁੰਚ ਰਹੀ ਸੰਗਤ। ਐਸਜੀਪੀਸੀ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੋਂ ਸ਼ੁਰੂ ਨਗਰ ਕੀਰਤਨ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚ ਕੇ ਹੋਇਆ ਸੰਪੰਨ। ਆਪੇ ਗੁਰਚੇਲਾ ਨਗਰ ਕੀਰਤਨ ਦਾ ਤਲਵੰਡੀ ਸਾਬੋ ਪਹੁੰਚਣ ਤੇ ਹੋਇਆ ਸ਼ਾਨਦਾਰ ਸਵਾਗਤ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਪਹਿਲੀ ਖਬਰ ਤੋਂ, ਜੋ ਕਿ ਚੰਡੀਗੜ੍ਹ ਮੇਅਰ ਚੋਣਾਂ ਨਾਲ ਜੁੜੀ ਹੋਈ ਹੈ। ਚੰਡੀਗੜ੍ਹ ਮੇਅਰ ਦੀ ਚੋਣ ਕਾਫੀ ਦਿਲਚਸਪ ਹੋ ਗਈ ਹੈ। ਚੰਡੀਗੜ੍ਹ ਮੇਅਰ ਚੋਣ ਦੀ ਲੜਾਈ ਹੁਣ ਹਾਈ ਕੋਰਟ ਤੱਕ ਪਹੁੰਚ ਗਈ ਹੈ। ਦੱਸ ਕਿ ਮੇਅਰ ਅਹੁਦੇ ਤੋਂ ਨਾਮਜ਼ਦਗੀ ਵਾਪਸ ਲੈ ਚੁੱਕੇ Congress ਕਾਉਂਸਲਰ ਜਸਵੀਰ ਬੰਟੀ ਨੂੰ ਲੈ ਕੇ ਪਟੀਸ਼ਨ ਦਾਖਲ ਕੀਤੀ ਗਈ ਹੈ। ਆ ਪਟੀਸ਼ਨ ਹਾਈ ਕੋਰਟ 'ਚ ਦਾਖਲ ਕੀਤੀ ਗਈ ਹੈ। ਦੱਸ ਕਿ Congress ਦੇ ਵੱਲੋਂ ਹੇਬੀਅਸ ਕਾਰਪਸ ਪਟੀਸ਼ਨ ਦਾਖਲ ਕੀਤੀ ਗਈ ਹੈ। ਦੱਸ ਕਿ ਚੰਡੀਗੜ੍ਹ ਪੁਲਿਸ ਤੇ ਨਾਜਾਇਜ਼ ਤਰੀਕੇ ਦੇ ਨਾਲ ਬੰਧਕ ਬਣਾਉਣ ਦਾ ਇਲਜ਼ਾਮ Congress ਦੇ ਵੱਲੋਂ ਲਗਾਇਆ ਗਿਆ ਹੈ। ਦੱਸ ਦਈਏ ਕਿ ਪੁਲਿਸ ਜਸਵੀਰ ਨੂੰ ਹੋਟਲ ਤੋਂ ਬਾਹਰ ਨਹੀਂ ਜਾਣ ਦੇ ਰਹੀ। ਮਾਮਲੇ 'ਚ ਦੇਰ ਰਾਤ ਆ ਸੁਣਵਾਈ ਹੋਈ ਇਸ ਪੂਰੇ ਮਾਮਲੇ ਨੂੰ ਲੈ ਕੇ, ਕਿਉਂਕਿ ਜੋ Congress ਹੈ ਉਹ ਹਾਈ ਕੋਰਟ ਤੱਕ ਪਹੁੰਚ ਗਈ। ਹਾਈ ਕੋਰਟ ਦੇ ਜੱਜ ਆਲੋਕ ਜੈਨ ਦੇ ਘਰ 'ਚ ਸੁਣਵਾਈ ਹੋਈ, ਦੇਰ ਰਾਤ ਸੁਣਵਾਈ ਹੋਈ ਤੇ ਕਾਬਿਲੇ ਗੌਰ ਹੈ ਕਿ ਹਾਈ ਕੋਰਟ ਨੇ ਚੰਡੀਗੜ੍ਹ ਪੁਲਿਸ ਦੇ ਵਕੀਲ ਤੋਂ ਅੱਜ ਸ਼ਾਮ ਤੱਕ ਇਸ ਪੂਰੇ ਮਾਮਲੇ 'ਚ ਡਿਟੇਲਡ ਰਿਪੋਰਟ ਵੀ ਤਲਬ ਕਰ ਲਈ ਹੈ। ਕਾਬਿਲੇ ਗੌਰ ਹੈ ਕਿ ਪ੍ਰਸ਼ਾਸਨ ਦੇ ਵਕੀਲ ਨੇ ਬੰਧਕ ਬਣਾਏ ਜਾਣ ਦੀ ਜੋ ਗੱਲ ਹੈ ਉਸ ਨੂੰ ਨਕਾਰਿਆ ਹੈ। ਕੋਰਟ ਨੇ ਕਿਹਾ ਹੈ ਕਿ ਜੇ ਜਸਵੀਰ ਨੂੰ ਡਿਟੇਨ ਕੀਤਾ ਹੈ ਤਾਂ ਕਾਰਨ ਦੱਸਿਆ ਜਾਵੇ ਤੇ ਅੱਜ ਸ਼ਾਮ 5 ਵਜੇ ਇਸ ਪੂਰੇ ਮਾਮਲੇ ਨੂੰ ਲੈ ਕੇ ਸੁਣਵਾਈ ਜੋ ਹੈ ਉਹ ਹੋਣ ਜਾ ਰਹੀ ਹੈ। ਚੰਡੀਗੜ੍ਹ ਮੇਅਰ ਦੀਆਂ ਚੋਣਾਂ ਨੇ, ਨਗਰ ਨਿਗਮ ਦੇ ਚੋਣਾਂ ਕੱਲ੍ਹ ਨੇ ਚੰਡੀਗੜ੍ਹ 'ਚ ਹੋਣ ਜਾ ਰਹੀਆਂ ਨੇ। ਇਸ ਦੇ ਵਿਚਾਲੇ ਹੁਣ ਜੋ ਪੂਰੀ ਲੜਾਈ ਹੈ, ਉਹ ਹਾਈ ਕੋਰਟ ਤੱਕ ਪਹੁੰਚ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਉਮੇਸ਼ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਉਮੇਸ਼, ਚੰਡੀਗੜ੍ਹ ਮੇਅਰ ਦੀ ਚੋਣ ਦਿਲਚਸਪ ਤੇ ਕਾਫੀ ਬਣੀ ਹੋਈ ਹੈ, ਪਰ ਹੁਣ ਆ ਚੋਣ ਨੇ ਹਾਈ ਕੋਰਟ ਦਾ ਰੁਖ ਕਰ ਲਿਆ ਹੈ।
ਦੇਖੋ, ਬਿਲਕੁਲ ਬੜੇ ਦਿਲਚਸਪ ਮੋੜ ਤੇ ਪਹੁੰਚ ਚੁੱਕੀ ਹੈ ਔਰ ਜਿੱਦਾਂ ਪਹਿਲਾਂ Congress ਤੇ ਆਪ ਦਾ ਗਠਬੰਧਨ ਹੋਇਆ ਤੇ ਫਿਰ ਜਿਹੜੇ Congress ਦੇ ਮੇਅਰ ਕੈਂਡੀਡੇਟ ਸੀਗੇ Jasbir Singh Bunty, ਉਹ ਨੋਮੀਨੇਸ਼ਨ ਜਦੋਂ ਵਾਪਸ ਲੈਣ ਗਏ, ਨੋਮੀਨੇਸ਼ਨ ਵਾਪਸ ਲੈਣ ਤੋਂ ਬਾਅਦ ਦੋਨੋਂ ਧਿਰਾਂ ਆਹਮਣੇ ਸਾਹਮਣੇ ਹੋ ਗਈਆਂ ਸੀਗੀਆਂ, BJP ਤੇ Congress ਤੇ ਆਪ ਪਾਰਟੀਆਂ ਦੀ ਝੜਪ ਵੀ ਹੋਈ ਹੈ, ਪੁਲਿਸ ਬੁਲਾਈ ਗਈ ਔਰ Jasbir Singh Bunty ਦਾ ਇੱਕ ਵੀਡੀਓ ਵੀ ਅਸੀਂ ਦੇਖਿਆ, ਸਾਹਮਣੇ ਆਇਆ ਸੀਗਾ, ਜਿਹਦੇ ਵਿੱਚ ਉਹ ਕਹਿੰਦੇ ਨਜ਼ਰ ਆਏ ਕਿ ਮੈਂ ਆਪਣੀ ਮਰਜ਼ੀ ਨਾਲ Pawan Bansal ਦੇ ਘਰ ਜਾਣਾ ਚਾਹੁੰਦਾ, ਮੈਨੂੰ ਜਾਣ ਦਿੱਤਾ ਜਾਵੇ। ਔਰ ਉਸ ਤੋਂ ਬਾਅਦ ਇਹ ਐਲੀਗੇਸ਼ਨ ਲੱਗੇ ਕਿ BJP Jasbir Singh Bunty ਨੂੰ ਪੁਲਿਸ ਦੇ ਰਾਹੀਂ, ਪੁਲਿਸ ਦਾ ਪ੍ਰਯੋਗ ਕਰਕੇ ਡਿਟੇਨ ਕੀਤਾ ਹੋਇਆ ਹੈ। ਔਰ ਇਸੇ ਕੜੀ ਵਿੱਚ ਇਹ ਲੜਾਈ ਪਹੁੰਚਦੇ ਪਹੁੰਚਦੇ ਦੇਰ ਰਾਤ ਹਾਈ ਕੋਰਟ ਪਹੁੰਚ ਗਈ ਹੈ। ਹਾਈ ਕੋਰਟ ਦੇ ਜਸਟਿਸ ਆਲੋਕ ਜੈਨ ਦੇ ਘਰ ਸੁਣਵਾਈ ਹੁੰਦੀ ਹੈ। ਇੱਕ ਪਟੀਸ਼ਨ ਫਾਈਲ ਹੁੰਦੀ ਹੈ ਰਾਤ ਨੂੰ, ਹੈਬੀਅਸ ਕਾਰਪਸ। ਹੈਬੀਅਸ ਕਾਰਪਸ ਹੁੰਦੀ ਹੈ ਬੰਦੀ ਪ੍ਰਤੱਖੀਕਰਨ ਯਾਚਿਕਾ। HS Lucky ਜਿਹੜੇ Congress ਦੇ ਪ੍ਰਧਾਨ ਨੇ ਚੰਡੀਗੜ੍ਹ ਦੇ, ਉਹਨਾਂ ਵੱਲੋਂ ਇਹ ਪਟੀਸ਼ਨ ਫਾਈਲ ਹੁੰਦੀ ਹੈ। ਇਹਦਾ ਮਤਲਬ ਹੈ ਕਿ ਇਸ ਬੰਦੇ ਨੂੰ ਡਿਟੇਨ ਕੀਤਾ ਗਿਆ ਹੈ, ਇਹਨੂੰ ਪੇਸ਼ ਕੀਤਾ ਜਾਵੇ। ਪਟੀਸ਼ਨ ਫਾਈਲ ਹੁੰਦੀ ਹੈ, ਸੁਣਵਾਈ ਹੁੰਦੀ ਹੈ ਦੇਰ ਰਾਤ 12:30 12:45 ਦੇ ਕਰੀਬ ਔਰ ਇੱਕ ਆਰਡਰ ਆਉਂਦਾ ਹੈ ਜਿਹਦੇ ਵਿੱਚ ਜਸਟਿਸ ਆਲੋਕ ਜੈਨ ਪੁੱਛਦੇ ਨੇ, ਚੰਡੀਗੜ੍ਹ ਪੁਲਿਸ ਦੇ ਵਕੀਲ ਵੀ ਪੇਸ਼ ਹੁੰਦੇ ਨੇ ਕਿ ਤੁਸੀਂ ਇਸ ਬੰਦੇ ਨੂੰ ਚੰਡੀਗੜ੍ਹ ਪੁਲਿਸ ਡਿਟੇਨ ਕਿਉਂ ਕਰ ਰਹੀ ਹੈ, ਕਿਆ ਰੀਜ਼ਨ ਨੇ? ਤੇ ਉਹ ਵਕੀਲ ਕਹਿੰਦੇ ਨੇ ਕਿ ਐਸਾ ਕੋਈ ਰੀਜ਼ਨ ਨਹੀਂ ਹੈ ਕਿ ਕੋਈ ਡਿਟੇਨ ਕੀਤਾ ਹੋਇਆ ਤੇ ਸਾਨੂੰ ਟਾਈਮ ਚਾਹੀਦਾ, ਅਸੀਂ ਇੰਸਟਰਕਸ਼ਨ ਲੈਣੀ ਹੈ ਵੀ ਇਹਦਾ ਐਗਜ਼ੈਕਟ ਕਾਰਨ ਕੀ ਹੈ। ਤਾਂ ਜਸਟਿਸ ਆਲੋਕ ਜੈਨ ਨੇ ਕਿਹਾ ਕਿ ਪੂਰਾ ਕਾਰਨ ਦੱਸਿਆ ਜਾਵੇ, ਜੇ ਤਾਂ ਕੋਈ ਇਹਦੇ ਖਿਲਾਫ ਕੋਈ ਕਾਰਨ ਮਾਮਲਾ ਹੈ ਜਾਂ ਕੋਈ ਕਾਰਨ ਹੈ ਉਹ ਦੱਸਿਆ ਜਾਵੇ। ਤਾਂ ਅੱਜ 5 ਵਜੇ ਫਿਰ ਤੋਂ ਸੁਣਵਾਈ ਹੈ। ਲੇਕਿਨ ਗੱਲ ਸਾਰੀ ਹੋਈ ਹੈ ਕਿ ਜਿਹੜੀ ਇਹ ਝੜਪ, ਜਿਹੜੀ ਇਹ ਸਾਰੀ ਰਾਜਨੀਤੀ ਹੈ, ਉਹ ਕਿਤੇ ਨਾ ਕਿਤੇ ਹੁਣ ਹਾਈ ਕੋਰਟ ਪਹੁੰਚ ਚੁੱਕੀ ਹੈ।
ਜੀ, ਬਹੁਤ ਬਹੁਤ ਸ਼ੁਕਰੀਆ ਉਮੇਸ਼ ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਚੰਡੀਗੜ੍ਹ ਮੇਅਰ ਚੋਣ ਦੀ ਲੜਾਈ ਹੁਣ ਹਾਈ ਕੋਰਟ ਤੱਕ ਪਹੁੰਚ ਗਈ ਹੈ। ਦੇਰ ਰਾਤ ਇਸ ਪੂਰੇ ਮਾਮਲੇ ਤੇ ਸੁਣਵਾਈ ਹੋਈ ਹੈ। Congress ਦੇ ਵੱਲੋਂ habeas corpus petition high court ਦਾਖਲ ਕੀਤੀ ਗਈ ਹੈ। ਇਸ ਦੇ ਵਿਚਾਲੇ ਇਲਜ਼ਾਮ ਲਗਾਇਆ ਗਿਆ ਹੈ ਕਿ ਪ੍ਰਸ਼ਾਸਨ ਦੇ ਵੱਲੋਂ ਜਸਵੀਰ ਬੰਟੀ ਨੂੰ ਬੰਧਕ ਬਣਾ ਕੇ ਰੱਖਿਆ ਗਿਆ ਹੈ। ਹਾਲਾਂਕਿ ਪ੍ਰਸ਼ਾਸਨ ਨੇ ਇਹਨਾਂ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਹੈ। ਇਸ ਪੂਰੇ ਮਾਮਲੇ ਦੀ ਸੁਣਵਾਈ ਹੁਣ ਜੋ 5 ਵਜੇ ਹੋਈ। ਇਸ ਤੋਂ ਪਹਿਲਾਂ ਕੱਲ ਜ਼ਬਰਦਸਤ ਹੰਗਾਮਾ ਵੀ ਹੋਇਆ। ਦੱਸਦੇ ਕਿ ਚੰਡੀਗੜ੍ਹ 'ਚ Congress ਤੇ BJP ਕੌਂਸਲਰ ਵਰਕਰ ਆਪਸ 'ਚ ਭਿੜ ਗਏ। ਪੁਲਿਸ ਨੇ ਬੜੀ ਹੀ ਮੁਸ਼ੱਕਤ ਦੇ ਨਾਲ ਇਸ ਝੜਪ ਤੇ ਕਾਬੂ ਪਾਇਆ। ਨਗਰ ਨਿਗਮ ਦੇ ਬਾਹਰ 2 ਘੰਟੇ ਤੱਕ ਜ਼ਬਰਦਸਤ ਹੰਗਾਮਾ ਹੋਇਆ, ਤਮਾਸ਼ਾ ਹੋਇਆ। ਦੱਸ ਕਿ Congress ਦੇ ਕਾਉਂਸਲਰ ਬੰਟੀ ਨੂੰ ਲੈ ਕੇ ਜ਼ਬਰਦਸਤ ਤਮਾਸ਼ਾ ਕੀਤਾ ਗਿਆ। ਇਸ ਵਿਚਾਲੇ ਜਸਵੀਰ ਬੰਟੀ ਨੇ ਕਿਹਾ ਕਿ ਮੈਂ Congress ਦਾ ਕਾਉਂਸਲਰ ਹਾਂ ਤੇ ਰਹਾਂਗਾ।
ਮੈਂ Pawan Bansal ਦੇ ਘਰ ਜਾਣਾ ਚਾਹੁੰਦਾ ਸੀਗਾ, ਪੁਲਿਸ ਮੈਨੂੰ ਮੇਰੇ ਘਰ ਲੈ ਕੇ ਆਈ ਹੈ। ਇਸ ਦੇ ਵਿਚਾਲੇ BJP ਲੋਕਲ ਪ੍ਰਸ਼ਾਸਨ ਤੇ ਦਬਾਅ ਬਣਾ ਰਹੀ ਹੈ। Pawan Bansal ਜੋ ਸੀਨੀਅਰ ਕਾਂਗਰਸੀ ਆਗੂ ਨੇ, ਉਹਨਾਂ ਨੇ ਕਿਹਾ ਹੈ ਕਿ BJP ਜੋੜ ਤੋੜ ਨਾਲ ਆਪਣਾ ਮੇਅਰ ਬਣਾਉਣਾ ਚਾਹੁੰਦੀ ਹੈ। ਤੇ ਕੱਲ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ। ਇਸ ਵਿਚਾਲੇ ਜ਼ਬਰਦਸਤ ਹੰਗਾਮਾ ਹੈ। ਚੰਡੀਗੜ੍ਹ 'ਚ Congress ਤੇ BJP ਕਾਉਂਸਲਰ ਤੇ ਵਰਕਰਸ ਆਪਸ 'ਚ ਭਿੜ ਗਏ। ਕੱਲ ਜੋ ਹੈ ਨਗਰ ਨਿਗਮ ਦੀ ਚੋਣ ਹੋਣ ਜਾ ਰਹੀ ਹੈ, ਕਾਫੀ ਦਿਲਚਸਪ ਬਣੀ ਹੋਈ ਹੈ। ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਤੇ Congress ਦਾ ਗੱਠਜੋੜ ਵੀ ਹੋ ਗਿਆ ਹੈ। ਤੇ ਜੇ ਅਸੀਂ ਪੂਰੇ ਗਣਿਤ ਦੀ ਗੱਲ ਕਰੀਏ ਤੇ ਜੋ ਚੋਣਾਂ ਨੇ 35 ਵੋਟਾਂ ਨੇ, ਇਸ ਦੇ ਵਿਚਾਲੇ 35 ਕਾਉਂਸਲਰਸ ਨੇ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਆਮ ਆਦਮੀ ਪਾਰਟੀ ਕੋਲ 13 ਕਾਉਂਸਲਰਸ ਨੇ, ਇਸ ਦੇ ਵਿਚਾਲੇ Congress ਕੋਲ 7 ਕਾਉਂਸਲਰਸ ਦੇ ਗੱਠਜੋੜ ਹੋ ਗਿਆ ਹੈ। ਇਸ ਦੇ ਵਿਚਾਲੇ 20 ਕਾਉਂਸਲਰਸ ਹੋ ਗਏ ਨੇ। ਇਸ ਦਾ ਮਤਲਬ ਈਜ਼ੀਲੀ ਹੈ ਕਿ ਜੋ ਆਮ ਆਦਮੀ ਪਾਰਟੀ ਦਾ ਮੇਅਰ ਆਸਾਨੀ ਨਾਲ ਬਣ ਸਕਦਾ ਹੈ। ਗੱਠਜੋੜ ਹੋ ਚੁੱਕਿਆ ਹੈ ਤੇ ਇਸ ਗੱਲ ਤੇ ਸਹਿਮਤੀ ਬਣੀ ਹੈ ਕਿ ਆਮ ਆਦਮੀ ਪਾਰਟੀ ਦਾ ਮੇਅਰ ਬਣੇਗਾ ਤੇ Congress ਦਾ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਬਣਾਇਆ ਜਾਏਗਾ। ਇਸ ਵਿਚਾਲੇ ਕੱਲ ਦੀਆਂ ਤਸਵੀਰਾਂ ਨੇ ਜਦੋਂ ਕਿ ਜਸਵੀਰ ਬੰਟੀ, ਜਿਨ੍ਹਾਂ ਦੇ ਵੱਲੋਂ ਪਹਿਲਾਂ Congress ਦੇ ਵੱਲੋਂ ਨਾਮਜ਼ਦਗੀ ਪੱਤਰ ਭਰੇ ਗਏ ਸੀਗੇ ਮੇਅਰ ਦੇ ਅਹੁਦੇ ਨੂੰ ਲੈ ਕੇ Congress ਦੇ ਵੱਲੋਂ, ਪਰ ਹੁਣ ਜਦੋਂ ਗੱਠਜੋੜ ਹੋ ਗਿਆ ਹੈ, ਇਸ ਦੇ ਵਿਚਾਲੇ ਹੁਣ ਜਦੋਂ ਉਹ ਆਪਣੇ ਨੋਮੀਨੇਸ਼ਨ ਪੇਪਰਸ ਵਾਪਸ ਲੈਣ ਲਈ ਉੱਥੇ ਪਹੁੰਚੇ ਤੇ ਅੱਜ ਜ਼ਬਰਦਸਤ ਹੰਗਾਮਾ ਕੱਲ ਹੋਇਆ।
ਮੈਂ ਆਪਣਾ ਵਿਡਰਾਲ ਵਾਸਤੇ ਅੱਜ ਆਇਆ ਸੀ ਮਿਊਨਿਸਪਲ ਕਾਰਪੋਰੇਸ਼ਨ, ਪਰ ਉੱਥੇ ਕੁਝ ਸਾਡੀਆਂ ਉੱਥੇ ਅਣਬਣ ਹੋ ਗਈ ਦੂਜੀ ਪਾਰਟੀਆਂ ਨਾਲ। ਉਸ ਕਰਕੇ ਪੁਲਿਸ ਮੈਨੂੰ ਆਪਣੇ ਘਰ ਹਟਾਵੇ, ਮੇਰੇ ਘਰ ਰੈਜ਼ੀਡੈਂਸ ਲੈ ਕੇ ਆ ਗਈ ਤੇ ਉਹਨਾਂ ਨੇ ਕਿਹਾ ਸੀ ਪਹਿਲਾਂ ਘਰ ਚ ਜਾ, ਫਿਰ ਜਿੱਥੇ ਜਾਣਾ ਚੱਲ ਜਾ। ਮੈਂ ਚਾਹੁੰਦਾ ਕਿ ਮੈਂ ਬੰਸ ਸਾਹਿਬ ਦੇ ਘਰ ਜਾਵਾਂ ਤੇ ਮੈਨੂੰ ਰਿਕੁਐਸਟ ਹੈ ਕਿ ਮੈਨੂੰ ਇੱਥੋਂ ਬੰਸ ਸਾਹਿਬ ਦੇ ਘਰ ਜਾਣ ਦਿੱਤਾ ਜਾਵੇ ਤੇ ਮੈਂ ਸੇਫ ਹਾਂ। ਮੈਨੂੰ ਕਿਸੇ ਵੱਲੋਂ, ਕਿਸੇ ਪਾਰਟੀ ਵੱਲੋਂ ਕੋਈ ਟੌਰਚਰ ਨਹੀਂ, ਨਾ ਤਾਂ ਕਿਸੇ ਦੇ ਮੈਨੂੰ ਕੋਈ ਕਿਸੇ ਪਾਰਟੀ ਦਾ ਪ੍ਰੈਸ਼ਰ ਹੈ। ਮੈਂ Congress ਪਾਰਟੀ ਨਾਲ, Congress ਪਾਰਟੀ ਨਾਲ ਰਹਾਂਗਾ।
क्या कोशिश थी उनकी कि फिर अपना मेयर बना लें, वो नहीं बन पा रहा उनका। इस कारण वो हर हथकंडे अपना रही है। इस वक्त हर तरह के इल्ज़ाम लगा रहे हैं। अरुण सूद जी जो इनके वरिष्ठ नेता हैं, वहाँ पहुँच के, कोई बंटी कोई बच्चा नहीं है, नौजवान है, इलेक्शन लड़ा हुआ है, काउंसलर बना हुआ है। अगर उसके मुंह में शब्द डाले जाएं, उसको कहा जाए कि तुम ऐसे बात करो, वो सरासर गलत है। वो यहाँ एडमिनिस्ट्रेशन पे लोकल वो प्रेशर बना रखा है BJP ने, उसके जरिए उसको इस्तेमाल करके यहाँ कर रहे हैं। अब हमें शंका है कि यहाँ से वो किसी वक्त उसको अपने पास गायब करेंगे, क्योंकि भारतीय जनता पार्टी की कोशिश बिल्कुल ये हो रही है लगातार कि किसी ढंग से दूसरे पार्टियों के कुछ सदस्यों को तोड़ के हम अपना बहुमत बनाएं, जैसे कि इनकी फितरत है, हर जगह यही करते रहे हैं। मध्य प्रदेश में किसी वक्त किया, गोवा में किया, नॉर्थ ईस्ट में किया, महाराष्ट्र में किया, अब कॉरपोरेशन तक भी ये इसी बात पे उतर आए हैं।
आज जब विड्रॉल के लिए गए, वैसे तो कल ही उन्होंने विड्रॉल कर लिया था, पर कुछ ऐसे लग रहा था जी वहाँ पे मौके पे सेक्रेटरी मौजूद नहीं है, तो आज हम फिर दोबारा से आए। हम नहीं चाहते थे कि कोई भी कोई किसी तरह की त्रुटि रह जाए, कुछ भी रह जाए। हम दोबारा आए, हालांकि एक बार उनके ऑफिस में ऑनलाइन सारी रिसीविंग होके उनकी जो है विड्रॉल हो गई थी, पर फिर भी आए। वहां पर आकर BJP वालों ने हंगामा करना शुरू कर दिया और उसको वहां से ले जाने की कोशिश की, और जिसको हमने वहां पे पुरजोर विरोध किया। उसके बाद चंडीगढ़ पुलिस ने उसको अंदर बिठा लिया, सारी पार्टीज के लोग वहां पे थे, उनको उन्होंने डिस्पर्स किया। उसके बाद हमने कहा कि इससे पूछ लो इसकी फ्री will say कहाँ जाना चाहता है। उसने क्लियर कह दिया कि वो Pawan Bansal जी के घर पे जाना चाहता है, Congress पार्टी के साथ रहना चाहता है और Congress पार्टी का काउंसलर है। अभी भी मैंने एक वीडियो मीडिया को रिलीज किया जिसके अंदर उसने सरेआम किया अपने घर के अंदर और पुलिस उसको अपने उसके घर पे ले आई है। 18 तारीख को परसों यानी कि मेयर का चुनाव है और मैं समझता हूं कि भाजपा बड़े ओछे हथकंडे अपना रही है मेयर चुनाव को जीतने के लिए। उनको पता है मेजोरिटी उनके पास नहीं है, उनके पास सिर्फ 15 पार्षद है और हमारे पास 20 पार्षद हैं। उसके बावजूद वो मेजोरिटी को डीरेल करके डेमोक्रेसी का गला घोटना चाहती है और जो शायद किसी को भी मंजूर नहीं होगा। आज जिस तरह के हथकंडे वो अपना रही है, it is not going to go well with the people of Chandigarh. Chandigarh पढ़े लिखे लोगों का शहर है, अगर ऐसी हरकत वो करेंगे तो उसका खमियाजा उनको भुगतना पड़ेगा।
ਮੁੱਖ ਮੰਤਰੀ ਮਾਨ ਨੇ ਪੰਜਾਬ 'ਚ ਗੱਠਜੋੜ ਵਾਲੀਆਂ ਚਰਚਾਵਾਂ ਤੇ ਬ੍ਰੇਕ ਲਗਾ ਦਿੱਤੀ ਹੈ। news18 punjab ਦੇ ਮੰਚ ਤੇ ਪਹੁੰਚੇ ਸੀਐਮ ਨੇ ਜਿੱਥੇ ਮੁੜ 13-0 ਦਾ ਨਾਰਾ ਦੁਹਰਾਇਆ, ਉੱਥੇ ਹੀ ਸਾਫ਼ ਸ਼ਬਦਾਂ 'ਚ ਮਤਲਬ ਵੀ ਸਮਝਾਇਆ। ਹਾਲਾਂਕਿ ਆਪ ਸਾਂਸਦ ਰਾਘਵ ਚੱਢਾ ਨੇ ਚੰਡੀਗੜ੍ਹ ਮੇਅਰ ਚੋਣ ਨੂੰ 24 ਦਾ ਟ੍ਰੇਲਰ ਦੱਸਿਆ।
ਚੰਡੀਗੜ੍ਹ 'ਚ ਮੇਅਰ ਦੀ ਚੋਣ ਨੂੰ ਲੈ ਕੇ Congress ਆਪ ਦੇ ਵਿਚਾਲੇ ਗੱਠਜੋੜ ਹੋਇਆ ਤਾਂ ਪੰਜਾਬ ਦੀਆਂ ਸਿਆਸੀ ਫਿਜ਼ਾਵਾਂ 'ਚ ਗੱਠਜੋੜ ਦੀ ਮੁੜ ਤੋਂ ਚਰਚਾ ਉੱਠੀ, ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਅਜਿਹੀਆਂ ਚਰਚਾਵਾਂ ਤੇ ਵਿਰਾਮ ਲਗਾ ਦਿੱਤਾ ਹੈ। ਜਦੋਂ news18 punjab ਦੇ ਮਹਾਮੰਚ ਰਾਈਜ਼ਿੰਗ ਪੰਜਾਬ ਤੇ ਸਵਾਲ ਸੀਐਮ ਦੇ ਨਾਅਰੇ ਨੂੰ ਲੈ ਕੇ ਹੋਇਆ ਤਾਂ ਮੁੱਖ ਮੰਤਰੀ ਨੇ ਜਿੱਥੇ 13-0 ਵਾਲੇ ਨਾਅਰੇ ਨੂੰ ਦੁਹਰਾਇਆ, ਉੱਥੇ ਉਸ ਨਾਅਰੇ ਦਾ ਮਤਲਬ ਵੀ ਸਮਝਾਇਆ ਤੇ ਆਪਣਾ ਸਟੈਂਡ ਸਪਸ਼ਟ ਕੀਤਾ ਕਿ ਪੰਜਾਬ 'ਚ 13 ਦੀਆਂ 13 ਸੀਟਾਂ ਤੇ ਆਪ ਚੋਣ ਲੜੇਗੀ।
13-0 ਫਿਰ ਮੈਂ ਆਪਣੀਆਂ ਹੀ ਕਿਹਾ ਜੀ। ਹੁਣ ਆਮ ਆਦਮੀ ਪਾਰਟੀ ਦਾ ਪ੍ਰਧਾਨ ਆ ਮੈਂ, ਪੰਜਾਬ ਦਾ ਮੁੱਖ ਮੰਤਰੀ ਆ, ਤੇ ਮੈਂ 13-0 ਚ ਕਿਸੇ ਹੋਰ ਨੂੰ ਵਿੱਚ ਥੋੜੀ ਪਾਉਂਗਾ ਫਿਰ।
ਹਾਈਕਮਾਨ ਨੇ ਕਲੀਅਰ ਕਰਤਾ ਤੁਹਾਨੂੰ ਕਿ 13 ਤੇ ਆਪਣੇ ਕੈਂਡੀਡੇਟ ਤਿਆਰ ਕਰ ਲਓ, ਜਾਂ ਕਿੰਨੇ ਕਿੰਨੇ 13 ਕੈਂਡੀਡੇਟ ਤਿਆਰ ਨੇ?
ਤਾਂ ਫਿਰ ਮੈਂ ਕਹਿ ਦਿੰਦਾ, ਇਸ ਵਾਰ ਲੋਕ ਸਭਾ 'ਚ ਪੂਰੇ ਦੇਸ਼ 'ਚ ਪੰਜਾਬ ਬਣੂਗਾ ਹੀਰੋ, ਆਮ ਆਦਮੀ ਪਾਰਟੀ ਦੇ ਹੱਕ 'ਚ ਪੰਜਾਬ 'ਚੋਂ 13-0।
ਯਾਨੀ ਕਿ ਵੱਡਾ ਬਿਆਨ ਦੇ ਰਹੇ ਹੋ, ਫਿਰ ਕਲੀਅਰ ਕਰ ਰਹੇ ਹੋ।
ਮੈਨੂੰ ਇਹਨੂੰ ਵੱਡਾ ਸਮਝ ਲਓ, ਛੋਟਾ ਸਮਝ ਲਓ ਤੁਸੀਂ।
ਤਾਂ ਉਧਰ ਆਪ ਦੇ ਰਾਜ ਸਭਾ ਸਾਂਸਦ ਰਾਘਵ ਚੱਢਾ ਚੰਡੀਗੜ੍ਹ ਮੇਅਰ ਦੀ ਚੋਣ ਨੂੰ 2024 ਦਾ ਟ੍ਰੇਲਰ ਦੱਸ ਰਹੇ ਨੇ। ਰਾਘਵ ਚੱਢਾ ਨੇ ਕਿਹਾ ਕਿ ਚੋਣ 2024 ਦੀ ਟੋਨ ਸੈੱਟ ਕਰੇਗਾ ਤੇ BJP ਦੀ ਕਰਾਰੀ ਹਾਰ ਦਾ ਵੀ ਦਾਅਵਾ ਕਰ ਦਿੱਤਾ।
और ये चुनाव हमारा मानना है कि आने वाले 2024 के लोकसभा चुनाव की नींव रखेगा। इंडिया गठबंधन बतौर गठबंधन पहली बार चुनाव के रण के मैदान में भाजपा का सामना करने जाना और ये चुनाव इंडिया बनाम भाजपा के पहले मैच के पहले चुनाव के नाम से जाना जाएगा।
ਹਾਲਾਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਮੌਸਮ ਦਾ ਵੀ ਹਵਾਲਾ ਦਿੱਤਾ। ਸੀਐਮ ਨੇ ਕਿਹਾ ਕਿ ਚੰਡੀਗੜ੍ਹ ਤੇ ਪੰਜਾਬ ਦਾ ਮੌਸਮ ਵੱਖਰਾ ਹੈ, ਮਿਜਾਜ਼ ਵੱਖਰਾ ਹੈ।
ਚੰਡੀਗੜ੍ਹ ਬਹਿ ਕੇ ਤੁਸੀਂ ਪੰਜਾਬ ਦੇ ਫੈਸਲੇ ਨਹੀਂ ਲੈ ਸਕਦੇ। ਚੰਡੀਗੜ੍ਹ 'ਚ ਮੌਸਮ ਹੋਰ ਹੈ, ਚੰਡੀਗੜ੍ਹ ਦਾ ਸੂਰਜ ਹੋਰ ਹੈ, ਪੰਜਾਬ ਦਾ ਮੌਸਮ ਹੋਰ ਹੈ। ਗਰਾਊਂਡ ਤੇ ਜਾ ਕੇ ਫੈਸਲੇ ਲਓ, ਥੱਲੇ ਧਰਤੀ ਤੇ ਜਾ ਕੇ ਲੋਕਾਂ ਨੂੰ ਪੁੱਛੋ।
ਸੋ ਮੁੱਖ ਮੰਤਰੀ ਮਾਨ ਦੇ ਬਿਆਨ ਤੋਂ ਇਹ ਗੱਲ ਤਾਂ ਸਾਫ਼ ਹੈ ਕਿ INDIA Alliance ਦਾ ਅਸਰ ਚੰਡੀਗੜ੍ਹ ਤੋਂ ਪੰਜਾਬ ਦੀਆਂ ਬਰੂਹਾਂ ਤੱਕ ਨਹੀਂ ਪਹੁੰਚੇਗਾ ਤੇ ਆਪ 13 ਦੀਆਂ 13 ਸੀਟਾਂ ਤੇ ਚੋਣ ਲੜਨ ਦੇ ਲਈ ਤਿਆਰ ਬਰ ਤਿਆਰ ਹੈ। ਹਾਲਾਂਕਿ ਆਪ ਸਾਂਸਦ ਰਾਘਵ ਚੱਢਾ ਨੇ ਚੰਡੀਗੜ੍ਹ ਮੇਅਰ ਚੋਣ ਨੂੰ 24 ਦਾ ਟ੍ਰੇਲਰ ਦੱਸਿਆ। Bureau report, news 18 Punjab.
Gurdev Singh Kaunke case ਦੀ ਜਾਂਚ ਹੋਵੇਗੀ। ਦੱਸ ਕਿ ਨਿਊਜ਼ 18 ਦੇ ਮੰਚ ਤੇ ਸੀਐਮ ਭਗਵੰਤ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਸੀਐਮ ਭਗਵੰਤ ਮਾਨ ਨੇ ਕਿਹਾ ਕਿ ਕਾਉਂਕੇ ਕੇਸ ਦੀ ਜਾਂਚ ਹੋਵੇਗੀ। ਮੈਂ ਆਫੀਸਰਸ ਦੇ ਨਾਲ ਮੀਟਿੰਗ ਆਲਰੇਡੀ ਕਰ ਚੁੱਕਿਆ ਹਾਂ। ਪਹਿਲਾਂ ਵਾਲਿਆਂ ਨੇ ਫਾਈਲਾਂ ਦਬਾ ਕੇ ਰੱਖੀਆਂ, ਤਸ਼ੱਦਦ ਸਹਿਣ ਵਾਲਿਆਂ ਨੂੰ ਇਨਸਾਫ ਜੋ ਹੈ ਉਹ ਦਿੱਤਾ ਜਾਏਗਾ। ਤੇ ਕੱਲ ਸੀਐਮ ਭਗਵੰਤ ਮਾਨ ਨਿਊਜ਼ 18 ਦੇ ਮੰਚ ਤੇ ਪਹੁੰਚੇ ਸੀਗੇ, ਰਾਈਜ਼ਿੰਗ ਪੰਜਾਬ ਸ਼ੋਅ ਪਹੁੰਚੇ ਸੀਗੇ ਤੇ ਇਸ ਵਿਚਾਲੇ ਉਹਨਾਂ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਕਾਉਂਕੇ ਕੇਸ ਦੀ ਜਾਂਚ ਹੋਵੇਗੀ, ਮੈਂ ਆਫੀਸਰਸ ਦੇ ਨਾਲ ਪਹਿਲਾਂ ਹੀ ਮੀਟਿੰਗ ਕਰ ਚੁੱਕਿਆ ਹਾਂ। ਪਹਿਲਾਂ ਵਾਲਿਆਂ ਨੇ ਫਾਈਲਾਂ ਦਬਾ ਕੇ ਰੱਖੀਆਂ ਨੇ ਤੇ ਤਸ਼ੱਦਦ ਸਹਿਣ ਵਾਲਿਆਂ ਨੂੰ ਇਨਸਾਫ ਦਿੱਤਾ ਜਾਵੇਗਾ।
ਗੱਲ ਤਾਂ ਸਭ ਤੋਂ ਮਾੜੀ ਗੱਲ ਇਹ ਹੈ ਕਿ ਜਿਨ੍ਹਾਂ ਦੇ 15 ਸਾਲ 10 ਸਾਲ ਰਾਜ ਰਹੇ, ਉਹਨਾਂ ਨੇ ਉਹ ਫਾਈਲਾਂ ਦੇ ਉੱਤੇ ਮਤਲਬ ਮਿੱਟੀ ਪਾਈ। ਕਦੇ ਯਾਦ ਨਹੀਂ ਆਇਆ ਕੋਈ ਪੰਥ ਦੇ ਨਾਂ ਤੇ ਵੋਟਾਂ ਲਈਆਂ, ਕਦੇ ਪੰਥ ਯਾਦ ਨਹੀਂ ਆਇਆ, ਕਦੇ ਕੋਈ ਉਹਨਾਂ ਨੇ ਕੋਈ ਇਹੋ ਜਿਹਾ ਕੰਮ ਕੀਤਾ ਹੋਵੇ ਵੀ ਜਿਹਦੇ ਨਾਲ ਲੱਗੇ ਵੀ ਹਾਂ ਯਾਰ ਆਹ ਤਾਂ ਲੋਕਾਂ ਦਾ ਭਲਾ ਹੈ। ਆਪਦਾ ਪਰਿਵਾਰ ਹੀ ਸੋਚਿਆ ਹਮੇਸ਼ਾ। ਹੁਣ ਜਦੋਂ ਇੰਨੇ ਸਾਲਾਂ ਬਾਅਦ ਫਾਈਲ ਨਿਕਲੀ ਹੈ, ਹੁਣ ਉਹਨਾਂ ਦਾ ਘਰ ਵੀ ਯਾਦ ਆ ਗਿਆ ਜੀ ਵੀ ਅਸੀਂ ਮੰਗ ਕਰਦੇ ਹਾਂ। ਤੇ 10 ਸਾਲ ਤੋਂ ਤੁਹਾਡਾ ਰਾਜ ਸੀਗਾ, ਮੰਗ ਕਿਉਂ ਨਹੀਂ ਕੀਤੀ? ਜਿਹੜੀਆਂ ਮੰਗਾਂ ਬੰਦੀ ਸਿੰਘਾਂ ਦੀਆਂ ਹੁਣ ਕਰਦੇ ਆ, ਜਦੋਂ 10 ਸਾਲ ਉੱਥੇ ਮੰਤਰੀ ਵੀ ਸੀ ਆਪ, ਇੱਕ ਵਾਰੀ ਹਸਬੈਂਡ ਮੰਤਰੀ ਸੀ, ਇੱਕ ਵਾਰੀ ਵਾਈਫ ਮੰਤਰੀ ਸੀ, ਜੋ ਵਾਜਪਾਈ ਦੀ ਗਵਰਨਮੈਂਟ ਸੀਗਾ ਸੁਖਬੀਰ ਸੀ ਤੇ ਹੁਣ ਇਹ ਹਰਸਿਮਰਤ ਸੀ, ਉਦੋਂ ਕਿਉਂ ਨਹੀਂ ਜੀ ਮੰਗ ਕੀਤੀ? ਇਹ ਤੁਹਾਡੀ ਜਿਹੜੀ ਗੱਲ ਹੈ, ਇਹ ਉਸ ਵੇਲੇ ਦਾ ਜਿਸ ਵੇਲੇ ਕਾਲੇ ਦੌਰ 'ਚ ਪੰਜਾਬ ਲੰਘ ਰਿਹਾ ਸੀ ਜਿਹਦੇ ਨਾਲ ਵੀ ਧੱਕਾ ਹੋਇਆ, ਮੈਂ ਕਹਿੰਦਾ ਉਦੋਂ ਹੀ ਹੋਣਾ ਚਾਹੀਦਾ ਸੀ ਹੱਲ।
ਜੀ,
ਪਰ ਜੇ ਲੋੜ ਪੈਂਦੀ ਹੈ, ਮੈਂ ਆਪਣੇ ਅਫਸਰਾਂ ਨਾਲ ਗੱਲ ਕਰ ਰਿਹਾ, ਮੈਂ ਇਨ ਟੱਚ ਹਾਂ, ਉਹਦਾ ਮੈਂ ਸਾਰਾ ਡਿਟੇਲ ਲੈ ਰਿਹਾ, ਜਾਂਚ ਕਰਾਉਣੀ ਪਈ ਤਾਂ ਮੈਂ ਜਿਸ ਤਰ੍ਹਾਂ ਕਿਹਾ ਕਿ ਜੇ ਅੱਜ ਤੋਂ 20 ਸਾਲ 25 ਸਾਲ ਪਹਿਲਾਂ ਵੀ ਪੰਜਾਬੀਆਂ ਦਾ ਕੋਈ ਪੈਸਾ ਲੁੱਟਿਆ, ਉਹਦਾ ਹਿਸਾਬ ਕਰਾਂਗੇ। ਜੇ ਅੱਜ ਤੋਂ 25 32 ਸਾਲ ਪਹਿਲਾਂ ਕੋਈ ਕਿਸੇ ਨਾਲ ਧੱਕਾ ਹੋਇਆ, ਬੇਇਨਸਾਫੀ ਹੋਈ ਹੈ, ਤਸ਼ੱਦਦ ਹੋਇਆ, ਉਹਦਾ ਵੀ ਹਿਸਾਬ ਕਰਾਂ ਕਿ ਜੋ 25 35 ਸਾਲ ਵੀ ਹੋਇਆ, ਤਸ਼ੱਦਦ ਹੋਇਆ, ਧੱਕਾ ਹੋਇਆ, ਇਹਨਾਂ ਨੇ ਉਹਨੂੰ ਫਾਈਲ ਨੂੰ ਦੱਬੀ ਰੱਖਿਆ ਤੇ ਉਹਨਾਂ ਨੂੰ ਜਿਹੜੇ ਤਸ਼ੱਦਦ ਕਰਨ ਵਾਲੇ ਉਹਨਾਂ ਨੂੰ ਵੱਡੇ ਵੱਡੇ ਅਹੁਦੇ ਦੇ ਹੀ ਰੱਖੇ। ਤੇ ਮੈਂ ਸੀ ਤਾਂ ਹਜੇ 20 ਮਹੀਨੇ ਪਹਿਲਾਂ ਆਇਆ, ਜਿੱਥੇ ਵੀ ਕੋਈ, ਜਿਵੇਂ ਮੈਂ ਪਹਿਲਾਂ ਕਿਹਾ, ਕੋਈ ਪੈਸਾ ਲੁੱਟਿਆ 32 ਸਾਲ ਪਹਿਲਾਂ, ਕੋਈ ਘਪਲਾ ਹੋਇਆ ਜਾਂ ਤਸ਼ੱਦਦ, ਜਿਵੇਂ ਤੁਸੀਂ ਗੁਰਦੇਵ ਸਿੰਘ ਕੌਂਕੇ ਜਥੇਦਾਰ ਸਾਹਿਬ ਦੀ ਗੱਲ ਕਰਦੇ ਹੋ, ਤਾਂ ਜਾਂਚ ਹੋਊਗੀ ਔਰ ਇਨਸਾਫ ਹੋਊਗਾ, ਕਿਉਂਕਿ
ਇਹ ਜਾਂਚ ਸ਼ੁਰੂ ਹੋ ਗਈ ਹੈ ਜਾਂ ਪ੍ਰਾਥਮਿਕ ਰਿਪੋਰਟ ਮੰਗੀ ਹੈ ਜਾਂ ਕਿਵੇਂ?
ਅਸੀਂ ਕਰ ਰਹੇ ਹਾਂ ਜੀ, ਇਹਦੇ ਤੇ ਪੁਲਿਸ ਅਫਸਰਾਂ ਨਾਲ ਮੀਟਿੰਗ ਕਰ ਲਈ ਹੈ ਮੈਂ, ਜਲਦੀ ਤੁਹਾਨੂੰ ਉਹਦੇ ਬਾਰੇ ਦੱਸਦਾ।
ਸਾਲ 2024 ਚ ਪੰਜਾਬ ਸਰਕਾਰ ਦੇ ਮੰਤਰੀ ਆਪੋ ਆਪਣੇ ਮਹਿਕਮਿਆਂ 'ਚ ਵੱਡੇ ਪੱਧਰ ਤੇ ਨਵੇਂ ਫੈਸਲਿਆਂ ਦੀ ਤਿਆਰੀ ਕਰ ਰਹੇ ਨੇ। news18 punjab ਦੇ ਖਾਸ ਸ਼ੋਅ ਰਾਈਜ਼ਿੰਗ ਪੰਜਾਬ ਸੂਬਾ ਸਰਕਾਰ ਦੇ ਮੰਤਰੀਆਂ ਨੇ ਕਈ ਅਹਿਮ ਐਲਾਨ ਕੀਤੇ।
ਪਿਛਲੀਆਂ ਸਰਕਾਰਾਂ ਦੇ ਮੁਕਾਬਲੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸੂਬੇ ਦੇ ਖਜ਼ਾਨੇ ਨੂੰ ਭਰਨ ਵਿੱਚ ਅਹਿਮ ਭੂਮਿਕਾ ਅਦਾ ਕੀਤੀ ਹੈ। ਇਹ ਦਾਅਵਾ ਸੂਬੇ ਦੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ news18 punjab ਦੇ ਸ਼ੋਅ ਰਾਈਜ਼ਿੰਗ ਪੰਜਾਬ ਵਿੱਚ ਕੀਤਾ। ਚੀਮਾ ਨੇ ਦਾਅਵਾ ਕੀਤਾ ਕਿ ਸੂਬਾ ਸਰਕਾਰ ਦੀ ਐਕਸਾਈਜ਼ ਪਾਲਿਸੀ ਦੀ ਇਸ ਪੂਰੀ ਮੁਹਿੰਮ ਦੇ ਵਿੱਚ ਅਹਿਮ ਭੂਮਿਕਾ ਰਹੀ ਹੈ।
ਦੇਖੋ, 2 ਸਾਲਾਂ 'ਚ ਇੰਨੇ ਸੁਧਾਰ ਕਰ ਲਏ, ਹਜੇ 3 ਸਾਲ ਬਾਕੀ ਪਏ ਨੇ ਇਸੇ ਸਰਕਾਰ ਦੇ, ਸੋ ਉਹਨਾਂ 'ਚ ਹੋਰ ਵੀ ਵੱਡੇ ਪੱਧਰ ਤੇ ਸੁਧਾਰ ਕਰਾਂਗੇ। ਟਰੈਕ ਐਂਡ ਟਰੇਸ ਸਿਸਟਮ ਅਸੀਂ ਲਾਗੂ ਕੀਤਾ ਕਿ ਮੈਨੂਫੈਕਚਰਿੰਗ ਇੱਥੋਂ ਹੋਈ ਜਿੱਥੋਂ ਖਰੀਦੀ ਗਈ, ਉਹ ਟਰੈਕ ਐਂਡ ਟਰੇਸ ਸਿਸਟਮ ਜਿਹੜਾ ਉਹਦੇ ਉੱਤੇ ਲਾਤਾ ਸੀ ਕਿ ਇੱਥੋਂ ਇਹਦੀ ਪੈਕਿੰਗ ਹੋਈ, ਉਹਦੇ ਤੇ ਪੂਰਾ ਬੋਟਲਿੰਗ ਸਹੀ ਕਰਕੇ ਲਾਈ ਆ, ਤਾਂ ਕਿ ਨਕਲੀ ਸ਼ਰਾਬ ਜਿਹੜੀ ਆ ਉਹ ਬਿਲਕੁਲ ਉਹਦੀ ਕੰਜੰਪਸ਼ਨ ਜ਼ੀਰੋ ਹੋਵੇ। ਜਦੋਂ ਨਕਲੀ ਸ਼ਰਾਬ ਦੀ ਕੰਜੰਪਸ਼ਨ ਜ਼ੀਰੋ ਹੋਊਗੀ ਤਾਂ ਮੈਂ ਸਮਝਦਾ ਪੰਜਾਬ ਜਿਹੜਾ ਉਹਦਾ ਰੈਵਨਿਊ ਵਧੂਗਾ।
ਸੂਬਾ ਸਰਕਾਰ ਨੇ ਲੋਕਾਂ ਨੂੰ ਵੀ ਸਿੱਧੇ ਰਾਬਤਾ ਕਾਇਮ ਕਰਨ ਦਾ ਸੱਦਾ ਦਿੱਤਾ ਹੈ। ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਆਪਣੇ ਇਲਾਕੇ ਦੇ ਸਕੂਲਾਂ ਦੀ ਰਿਪੋਰਟ ਸਿੱਧੇ ਸਰਕਾਰ ਨੂੰ ਭੇਜਣ। ਨਾਲ ਹੀ ਸਿੱਖਿਆ ਮੰਤਰੀ ਨੇ ਰਾਈਜ਼ਿੰਗ ਪੰਜਾਬ ਦੇ ਮੰਚ ਤੇ ਦਾਅਵਾ ਕੀਤਾ ਕਿ ਛੇਤੀ ਹੀ ਪੰਜਾਬ ਦੇ ਸਕੂਲਾਂ ਤੋਂ ਡਬਲ ਸ਼ਿਫਟ ਵਾਲਾ ਸਿਸਟਮ ਖਤਮ ਕਰ ਦਿੱਤਾ ਜਾਵੇਗਾ।
ਜੇ ਅਗਰ ਕੋਈ ਟੀਚਰ ਜਾਂ ਕੋਈ ਹੋਰ ਪਿੰਡ ਵਾਲਾ ਸੁਣ ਰਿਹਾ ਤਾਂ ਉਹਨੂੰ ਬੇਨਤੀ ਹੈ ਕਿ ਆਪਣੇ ਜੇ ਤੁਹਾਡੇ ਸਰਕਾਰੀ ਸਕੂਲ 'ਚ ਕਮੀ ਹੈ ਤਾਂ ਆਪਣੇ ਉਸ ਸਕੂਲ ਦੇ ਜਾ ਕੇ ਸਟਾਫ ਨੂੰ ਦੱਸੋ ਕਿ ਜੀ ਅਸੀਂ ਸਿੱਖਿਆ ਮੰਤਰੀ ਸਾਹਿਬ ਦਾ ਬਿਆਨ ਸੁਣਿਆ, ਜੋ ਜੋ ਤੁਹਾਡੀ ਕਮੀ ਹੈ ਉਹਨਾਂ ਨੂੰ ਭੇਜੋ। ਜੇ ਕਮੀ ਆਊਗੀ, ਕਿਉਂਕਿ 20,000 ਸਕੂਲ ਹੈ ਜੀ, ਮੈਂ ਉਹਨਾਂ ਨੂੰ ਇਹ ਕਿਹਾ ਵੀ ਕੋਈ ਵੀ ਜਿਹੜੀ ਹੋਇਆ ਕੀ ਕਿ ਕਦੀ ਧਿਆਨ ਹੀ ਨਹੀਂ ਦਿੱਤਾ ਗਿਆ, ਤਾਂ ਉਹਨਾਂ ਨੂੰ ਲੱਗਦਾ ਕਿ ਇਹ ਐਵੇਂ ਹੀ ਹੈ, ਹੋ ਹੀ ਨਹੀਂ ਸਕਦਾ। ਮੈਂ ਉਹਨਾਂ ਨੂੰ ਆਖਿਆ ਵੀ ਇੱਕ ਵੀ ਸਰਕਾਰੀ ਸਕੂਲ ਪੰਜਾਬ ਦਾ ਮੈਨੂੰ ਐਦਾਂ ਦਾ ਨਹੀਂ ਚਾਹੀਦਾ ਜਿੱਥੇ ਚਾਰ ਦੀਵਾਰੀ ਨਾ ਹੋਵੇ।
ਪਰਦੇਸਾਂ ਵਿੱਚ ਵਸਦੇ ਪੰਜਾਬੀਆਂ ਦੀ ਸੂਬੇ ਦੇ ਨਾਲ ਜੁੜੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੇ ਲਈ NRIs ਮਾਮਲਿਆਂ ਦਾ ਮੰਤਰਾਲਾ ਆਪਣੀਆਂ ਸਰਗਰਮੀਆਂ ਨੂੰ ਤਾਂ ਵਧਾ ਹੀ ਰਿਹਾ ਹੈ, ਨਾਲ ਹੀ ਫਰਜ਼ੀ ਟਰੈਵਲ ਏਜੰਟਾਂ ਤੇ ਵੀ ਸਰਕਾਰ ਦੀ ਨਜ਼ਰ ਹੈ। NRIs ਮਾਮਲਿਆਂ ਦੇ ਮੰਤਰੀ ਕੁਲਦੀਪ ਧਾਲੀਵਾਲ ਨੇ ਕਿਹਾ ਕਿ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਇਮੀਗ੍ਰੇਸ਼ਨ ਮਾਫੀਆ ਚੱਲ ਰਿਹਾ ਹੈ, ਜਦੋਂ ਕਿ ਪੰਜਾਬ ਵਿੱਚ 75% ਟਰੈਵਲ ਏਜੰਟ ਲੋਕਾਂ ਨੂੰ ਝੂਠ ਵੀ ਬੋਲਦੇ ਨੇ।
ਜਿਹੜਾ ਜਿੱਦਾਂ ਕਹਿੰਦੇ ਨਾ ਪੰਜਾਬ ਦੇ ਵਿੱਚ ਸ਼ਰਾਬ mafia, transport mafia, land mafia, drug mafia, ਸਾਰੇ ਇਮੀਗ੍ਰੇਸ਼ਨ ਦਾ ਵੀ ਬਹੁਤ ਵੱਡਾ ਮਾਫੀਆ ਪੰਜਾਬ ਦੇ ਵਿੱਚ, ਜਿਹੜਾ ਇਹ ਪ੍ਰਦੇਸ਼ਾਂ 'ਚ ਖੜਨ ਦੀ ਇੱਕ ਧੰਦਾ ਕਰਦਾ, ਔਰ ਮੋਸਟਲੀ ਉਹਦੇ 'ਚ ਉਹ ਲੋਕ ਨੇ ਜਿਹੜੇ, ਮਤਲਬ ਮੈਂ ਜੇ ਕੈਲਕੂਲੇਟ ਜਿੰਨਾ ਮੈਂ ਕੀਤਾ ਪੰਜਾਬ ਦਾ ਜੀ, ਮੈਨੂੰ ਐ ਲੱਗਦਾ ਹੁੰਦਾ ਕਿ 75% ਪੰਜਾਬ ਦੇ ਅੰਦਰ ਜਿਹੜੀਆਂ ਇਮੀਗ੍ਰੇਸ਼ਨ ਦਾ ਕੰਮ ਕਰਦੇ ਬੰਦੇ ਆ, ਜਿਹੜੇ ਟਰੈਵਲ ਏਜੰਟ ਹੈ, ਇਹ ਸਾਰਾ ਲੋਕਾਂ ਨੂੰ ਝੂਠ ਬੋਲਦੇ, ਝੂਠ ਬੋਲ ਕੇ ਲੋਕਾਂ ਕੋਲ ਪੈਸੇ ਲੈ ਕੇ ਕਿਸੇ ਨੂੰ ਕਿਤੇ ਭੇਜ ਦਿੰਦੇ, ਕਿਸੇ ਨੂੰ ਕਿਤੇ ਭੇਜ ਦਿੰਦੇ ਆ।
ਪੰਜਾਬ ਸਰਕਾਰ ਦੇ ਮਾਲੀਆ ਮਹਿਕਮੇ ਨੇ ਜ਼ਮੀਨ ਦੇ ਨਾਲ ਜੁੜੇ ਦਸਤਾਵੇਜ਼ਾਂ ਦੀ ਭਾਸ਼ਾ ਸੌਖੀ ਕੀਤੀ ਹੈ। ਰੈਵਨਿਊ ਮੰਤਰੀ ਬ੍ਰਹਮਸ਼ੰਕਰ ਜਿੰਪਾ ਨੇ ਕਿਹਾ ਕਿ 2200 ਕਰੋੜ ਲਾਗਤ ਦੇ ਕਈ ਪ੍ਰੋਜੈਕਟ ਸੂਬੇ ਵਿੱਚ ਚੱਲ ਰਹੇ ਨੇ, ਜਿਨ੍ਹਾਂ ਵਿੱਚ 15 ਤਾਂ ਵੱਡੇ ਪ੍ਰੋਜੈਕਟ ਹੀ ਨੇ। ਜਿੰਪਾ ਨੇ ਦਾਅਵਾ ਕੀਤਾ ਕਿ ਪਿਛਲੀਆਂ ਸਰਕਾਰਾਂ ਵੇਲੇ 1600 ਗੈਰ ਕਾਨੂੰਨੀ ਕਲੋਨੀਆਂ ਉਸਾਰੀਆਂ ਗਈਆਂ ਸਨ।
ਸਰਫੇਸ ਵਾਟਰ ਦੇ ਅਧੀਨ ਲੋਕਾਂ ਨੂੰ ਤਾਂ ਕਿ ਕਿਉਂਕਿ ਜ਼ਮੀਨੀ ਪਾਣੀ ਖਰਾਬ ਹੈ ਇਹਨਾਂ ਸਾਰੀਆਂ ਬੈਲਟਾਂ ਦਾ। ਤੁਸੀਂ ਫਰੀਦਕੋਟ ਦੀ ਗੱਲ ਕੀਤੀ ਹੈ, ਅਬੋਹਰ, ਫਾਜ਼ਿਲਕਾ, ਬਠਿੰਡਾ ਦੇ ਨਾਲ ਲੱਗਦਾ ਏਰੀਆ, ਫਿਰੋਜ਼ਪੁਰ ਦੇ ਨਾਲ ਲੱਗਦੀ ਬੈਲਟ ਜਿਹੜੀ ਹੈ, ਜ਼ਮੀਨੀ ਪਾਣੀ ਬਹੁਤ ਜ਼ਿਆਦਾ ਖਰਾਬ ਹੈ। ਔਰ ਇਹਦੇ ਲਈ ਤਕਰੀਬਨ ਇਸ ਸਰਕਾਰ ਦੇ ਵਿੱਚ, ਮਾਨ ਸਾਹਿਬ ਦੀ ਸਰਕਾਰ ਦੇ ਵਿੱਚ 2200 ਕਰੋੜ ਰੁਪਏ ਤੋਂ ਜ਼ਿਆਦਾ ਦੇ ਸਰਫੇਸ ਵਾਟਰ ਦੇ ਪ੍ਰੋਜੈਕਟ ਚੱਲ ਰਹੇ ਆ, ਜਿਹਦੇ ਵਿੱਚ 15 ਦੇ ਕਰੀਬ ਵੱਡੇ ਪ੍ਰੋਜੈਕਟ ਚੱਲਦੇ ਪਏ, ਜਿਹ 'ਚ ਮੋਗੇ ਦਾ ਪ੍ਰੋਜੈਕਟ ਪਹਿਲਾਂ ਪੂਰਾ ਕੀਤਾ ਗਿਆ ਸੀ। 1400 ਦੇ ਕਰੀਬ ਇਦਾਂ ਦੇ ਪਿੰਡ ਆ, 1374 ਦੇ ਕਰੀਬ ਪਿੰਡ ਇਦਾਂ ਦੇ ਆ ਜਿੱਥੇ ਪਾਣੀ ਪੀਣ ਲਾਇਕ ਵੀ ਨਹੀਂ ਹੈ, ਨਹਾਉਣ ਲਾਇਕ ਵੀ ਨਹੀਂ ਹੈ। ਔਰ ਉਹਨਾਂ ਨੂੰ ਪਹਿਲਾਂ ਸਰਫੇਸ ਵਾਟਰ ਨਾਲ ਜੋੜਿਆ ਜਾ ਚੁੱਕਾ, ਬਹੁਤ ਸਾਰਿਆਂ ਨੂੰ ਜੋੜਿਆ ਜਾ ਰਿਹਾ।
ਸੂਬੇ ਦੇ ਸਿਹਤ ਵਿੱਚ ਸੁਧਾਰ ਲਿਆਉਣ ਅਤੇ ਲੋਕਾਂ ਨੂੰ ਸਿਹਤ ਸਹੂਲਤਾਂ ਬਿਹਤਰ ਪੱਧਰ ਤੇ ਮੁਹੱਈਆ ਕਰਾਉਣ ਦੇ ਲਈ ਪੰਜਾਬ ਸਰਕਾਰ ਆਮ ਆਦਮੀ ਕਲੀਨਿਕ ਦਾ ਜਿਹੜਾ ਮਾਡਲ ਲੈ ਕੇ ਆਈ, ਉਸ ਦੀ ਤਾਰੀਫ ਵਿਦੇਸ਼ਾਂ ਵਿੱਚ ਵੀ ਹੋਈ। ਇਹ ਦਾਅਵਾ ਸੂਬੇ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਰਾਈਜ਼ਿੰਗ ਪੰਜਾਬ ਦੇ ਮੰਚ ਤੇ ਕੀਤਾ।
ਮੈਜੋਰਿਟੀ ਜਿਹੜੇ ਹੈਲਥ ਕਲੀਨਿਕ ਹੈ ਸਾਡੇ ਜਿਹੜੇ 424 ਦੇ ਕਰੀਬ, ਉਹ ਪਿੰਡਾਂ ਦੇ ਵਿੱਚ ਹੈ ਤੇ ਜਿਹੜੇ ਤੁਹਾਡੇ ਦੋ ਮਤਲਬ 250 ਦੇ ਕਰੀਬ ਜਿਹੜੇ ਹੈਗੇ ਆ ਉਹ ਸ਼ਹਿਰਾਂ ਦੇ ਵਿੱਚ ਹੈ। ਉਹਦੇ ਨਾਲ ਪੂਰਾ ਡਿਜੀਟਾਈਜ਼ਡ ਮਾਡਲ ਆ ਉਹ। ਉਹਦੇ 'ਚ ਸਾਰਾ ਔਨ, ਜਿਵੇਂ ਉਹਦੇ 'ਚ ਜਿਹੜਾ ਲੈਪਟਾਪ ਹੈ, ਰਜਿਸਟ੍ਰੇਸ਼ਨ ਤੋਂ ਲੈ ਕੇ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਟੈਸਟ ਹੋਣੇ ਆ ਉਹ ਵੀ, ਜਿਹੜੇ ਡਾਕਟਰ ਦੀ ਕੰਸਲਟੇਸ਼ਨ ਹੋਣੀ ਆ ਉਹ ਵੀ, ਔਰ ਜੇ ਦਵਾਈ ਮਿਲਣੀ ਆ, ਸਾਰੇ ਦਾ ਆਨਲਾਈਨ ਜਿਹੜਾ ਉਹਦਾ ਰਿਕਾਰਡ ਹੈ। ਔਰ ਇਹ ਪਿੱਛੇ ਜੇ ਨੈਰੋਬੀ ਦੇ ਵਿੱਚ, ਕੀਨੀਆ ਦੇ ਵਿੱਚ ਇੱਕ ਪੂਰੇ 85 ਕੰਟਰੀਜ਼ ਦੇ ਲੋਕ ਆਏ ਸੀ। ਜਿਹੜਾ ਇਹ ਪੰਜਾਬ ਦਾ ਮਾਡਲ ਸੀਗਾ, last mile delivery of drugs, this was declared the best model, ਤੇ 40 ਕੰਟਰੀਜ਼ ਨੇ ਕਿਹਾ ਅਸੀਂ ਆ ਕੇ ਦੇਖਣਾ ਚਾਹੁੰਦੇ ਹਾਂ। ਇਹ ਇੱਕ ਰੈਵੋਲੂਸ਼ਨਰੀ ਸਟੈਪ ਸੀਗਾ ਜਿਹੜਾ ਪ੍ਰਾਇਮਰੀ ਹੈਲਥ ਕੇਅਰ ਦੇ ਵਿੱਚ ਸੀਗਾ।
ਸਥਾਨਕ ਸਰਕਾਰਾਂ ਦੇ ਮਹਿਕਮੇ ਨਾਲ ਜੁੜੇ ਆਮ ਲੋਕਾਂ ਦੇ ਕੰਮਾਂ ਨੂੰ ਸੌਖੇ ਤਰੀਕੇ ਪੂਰਾ ਕਰਨ ਦੇ ਲਈ ਸਰਕਾਰ ਨੇ ਸਿਸਟਮ ਦੇ ਵਿੱਚ ਬਦਲਾਅ ਵੀ ਕੀਤੇ ਨੇ ਅਤੇ ਇਹਨਾਂ ਦਾ ਅਸਰ ਵੀ ਵੇਖਣ ਨੂੰ ਮਿਲ ਰਿਹਾ ਹੈ। ਸ਼ਹਿਰਾਂ ਵਿੱਚ ਪਾਣੀ ਦੀ ਸਮੱਸਿਆ ਦੂਰ ਹੋਈ ਹੈ, ਜਦੋਂ ਕਿ ਸੀਵਰੇਜ ਟ੍ਰੀਟਮੈਂਟ ਪਲਾਂਟ ਦੇ ਲਈ ਵੀ ਜ਼ਮੀਨ ਤਿਆਰ ਹੈ। ਸਥਾਨਕ ਸਰਕਾਰਾਂ ਬਾਰੇ ਮੰਤਰੀ ਬਲਕਾਰ ਸਿੰਘ ਨੇ ਰਾਈਜ਼ਿੰਗ ਪੰਜਾਬ ਦੇ ਮੰਚ ਤੇ ਦਾਅਵਾ ਕੀਤਾ।
ਪੰਜਾਬ ਦੇ ਅੰਦਰ ਜਿਹੜਾ ਨਾ ਪਹਿਲੋਂ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਜਿਹੜੀਆਂ ਇਲੀਗਲ ਕਲੋਨੀਜ਼ ਬਣੀਆਂ, ਇਲੀਗਲ ਬਿਲਡਿੰਗਸ ਬਣੀਆਂ, ਤਾਂ ਅਸੀਂ ਹੁਣ ਇਹ ਮੈਕਸਿਮਮ ਐਫਰਟਸ ਲਾ ਲਏ ਆ ਕਿ ਸ਼ਹਿਰਾਂ ਦੇ ਅੰਦਰ ਇਲੀਗਲ ਕਲੋਨੀਜ਼ ਚਾਹੇ ਬਿਲਡਿੰਗਸ ਨਾ ਬਣਨ, ਉਹਨਾਂ ਤੇ ਅਸੀਂ ਕੰਟਰੋਲ ਕਰ ਰਹੇ ਹਾਂ। ਮੈਕਸਿਮਮ ਅਸੀਂ ਚਲਾਨ ਵੀ ਕਰ ਰਹੇ ਹਾਂ, ਰੋਕ ਵੀ ਰਹੇ ਹਾਂ ਔਰ ਇਸ ਤਰੀਕੇ ਨਾਲ ਨਹੀਂ ਹੁੰਦੇਗੇ, ਕਿਉਂਕਿ ਹੁਣ ਤੁਸੀਂ ਦੇਖੋ, ਜਿਹੜੀਆਂ ਇਲੀਗਲ ਬਿਲਡਿੰਗਸ ਬਣ ਜਾਂਦੀਆਂ, ਉੱਥੇ ਨਾ ਤਾਂ ਸੀਵਰੇਜ ਦੀ ਮਤਲਬ ਕਲੋਨੀਜ਼ ਬਣ ਜਾਂਦਾ, ਸੀਵਰੇਜ ਪੈ ਸਕਦਾ, ਨਾ ਪਾਣੀ ਦਾ ਲੱਗ ਸਕਦਾ। ਔਰ ਆਪਣੀ ਸਰਕਾਰ ਦੇ ਅੰਦਰ ਅਸੀਂ 100% ਇਹ ਕਰ ਰਹੇ ਹੈਗਾ ਕਿ ਅਸੀਂ ਇਲੀਗਲ ਕਲੋਨੀਜ਼ ਨੂੰ ਕੋਈ ਬਣਨ ਨਹੀਂ ਦੇਣਾ ਹੈਗਾ, ਤਾਂ ਕਿ ਜੇ ਲੀਗਲ ਕਲੋਨੀਜ਼ ਬਣ ਗਈਆਂ ਤੇ ਤਾਂ ਉੱਥੇ ਸਾਰੀਆਂ ਸਹੂਲਤਾਂ ਮਿਲਣਗੀਆਂ।
ਸੋ ਕੁੱਲ ਮਿਲਾ ਕੇ ਪੰਜਾਬ ਦੇ ਆਮ ਲੋਕਾਂ ਲਈ news18 punjab ਤੇ ਰਾਈਜ਼ਿੰਗ ਪੰਜਾਬ ਦਾ ਮੰਚ ਕਈ ਸਵਾਲਾਂ ਦੇ ਜਵਾਬ ਦੇਣ ਵਾਲਾ ਸਾਬਿਤ ਹੋਇਆ। Bureau report, news18 Punjab.